ਇਸ ਸੁਰਤੇ ਬਾਅਦ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਹਦੇ ਚ ਆਪਰੇਸ਼ਨ ਪ੍ਰਹਾਰ 72 ਘੰਟੇ ਵਾਸਤੇ ਪੰਜਾਬ ਚ ਇਸ ਵੇਲੇ ਜਾਰੀ ਹੈ ਮਿਸ਼ਨਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਉਹਦੇ ਚ ਹੁਣ ਤੱਕ ਜੇ ਦੇਖੀਏ 301 ਬੰਦੇ ਜਿਹੜੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਆ ਇਸ ਢਾਈ ਦਿਨਾਂ ਚ ਮੈਂ ਕਹੂੰਗਾ ਤੋ ਕਿ ਅਜੇ ਸ਼ਾਮ ਤੱਕ ਦਾ ਟਕ ਸਮਾਂ ਬਾਕੀ ਹੈ ਉਹਦੀ ਐਵਰੇਜ ਤਕਰੀਬਨ 300 ਦੀ ਐਵਰੇਜ ਲਾਈ ਹੈ ਤਾਂ 100 ਪਰ ਡੇ ਜਿਹੜਾ ਕ੍ਰਿਮੀਨਲ ਐਲੀਮੈਂਟ ਤੇ ਜਿਹੜਾ ਗੈਂਗਸਟਰਸ ਦੇ ਜਿਹੜੇ ਉਹਨਾਂ ਦੇ ਲੌਜਿਸਟਿਕ ਸਪੋਰਟ ਉਹਨਾਂ ਨੂੰ ਦਿੰਦੇ ਆ ਜਾਂ ਉਹਨਾਂ ਨੂੰ ਅਬੈਟ ਕਰਦੇ ਆ ਜਾਂ ਉਹਨੂੰ ਸਪੋਰਟ ਕਰਦੇ ਆ ਉਹਨਾਂ ਦੀ ਬੈਕਅੱਪ ਟੀਮ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਵੈਸੇ ਵੀ ਜਿਹੜੇ ਕ੍ਰਿਮੀਨਲ ਫੈਂਸਸ ਬਹੁਤ ਸਾਰੇ ਲੋਕ ਨੇ ਇੰਪੋਰਟੈਂਟ ਨੇ ਕੋਈ ਆਰਮਜ਼ ਐਕਟ ਦਾ ਕੋਈ ਹੋਰ ਹੈ ਪ੍ਰਕਲੇਮਡ ਡਿਫੈਂਡਰਸ ਜੇ ਆਪਾਂ ਦੇਖੀਏ ਤਾਂ ਪੰਜ ਫੜੇ ਗਏ ਨੇ ਤਿੰਨ ਦਿਨਾਂ ਚ ਤੇ 6 ਸਫਿਸਟੀਕੇਟਿਡ ਪਿਸਟਲ ਫੜੇ ਗਏ 6 ਮੈਗਜ਼ੀਨ ਲਾਈਫ ਕੈਟਰੀਜ 25 ਮੋਬਾਈਲ ਫੋਨ ਉਸ ਹੀਰਵਨ ਨੇ 2 ਲੱਖ ਕੁਝ ਹਜ਼ਾਰ ਦੀ ਡਰਗ ਬਣੀ ਹੈ ਔਰ ਨਜਾਇਜ਼ ਸ਼ਰਾਬ ਵਗੈਰਾ ਵੀ ਕਾਫੀ ਜੜੀ ਹੈ ਔਰ ਨਸ਼ਾ ਫੜਿਆ ਗਿਆ ਉਹਦੇ ਚ ਜਿਹੜੀ ਮੇਨ ਗੱਲ ਹੈ ਕਿ ਸਾਡੀਆਂ ਅਲੱਗ-ਅਲੱਗ ਟੀਮਾਂ ਅਸੀਂ ਬਣਾਈਆਂ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਸਪੈਸ਼ਲ ਸਕਵਾਡ ਬਣਾਏ ਗਏ ਨੇ ਜਿਹੜੇ ਕਿ ਇਹਨਾਂ ਨੂੰ ਫੜ ਕੇ ਲਿਆਉਂ ਅਰੈਸਟ ਕਰਦੇ ਆ ਜਿਹੜੇ ਕੇਸਾਂ ਚ ਲੀਗਲ ਕਾਰਵਾਈ ਹੁੰਦੀ ਹੈ ਉਸ ਤੋਂ ਲਾਵਾ ਇਹਨਾਂ ਦੀ ਪੁੱਛ ਖਿੱਚ ਦੇ ਨਾਲ ਰਿਕਾਰਡ ਬਿਲਡਿੰਗ ਵੀ ਅਸੀਂ ਨਾਲ-ਨਾਲ ਕਰ ਰਹੇ ਹਾਂ so that ਸਾਡਾ ਡਾਟਾ ਬੈਂਕ ਜਿਹੜਾ ਹੈ ਪੂਰਾ ਬਣਿਆ ਰਵੇ ਔਰ ਇਹ ਜਿਹੜੀ ਕੰਟੀਨਿਊ ਕਰੇਗੀ ਜਿਹੜੀ ਮਹਿੰਮ ਹੈ ਚਾਹੇ 3 ਦਿਨ ਦੀ ਹੈਗੀ ਹੁਣ 72 ਘੰਟੇ ਦੀ ਇਹ ਡਿਫਰੈਂਟ ਸੀ ਫਰ ਡਿਫਰੈਂਟ ਐਸਪੈਕਟਸ ਜਿਹੜੇ ਬਾਕੀ ਨੇ ਕ੍ਰਾਈਮ ਕਰਬ ਕਰਨ ਦੇ ਉਹ ਵੀ ਜਿਹੜੇ ਉਹਨਾਂ ਤੇ ਵੀ ਕਾਰਵਾਈ ਇਹ جاری ਰਹੇਗੀ ਕਿਉਂਕਿ ਜੇ ਜਿਵੇਂ ਯੁੱਧ ਨਸ਼ੇ ਅਬਰੂਦਾ ਇੱਕ ਗੈਂਗਸਟਰ ਤੇ ਵਾਰ ਹੈ ਨਵੀਂ ਮਹਿੰਮ ਇਨੂੰ ਅਸੀਂ ਇਦਾਂ ਹੀ ਅੱਗੇ ਕੰਟੀਨਿਊ ਕਰਾਂਗੇ ਔਰ ਕਮਿਸ਼ਨਰਡ ਪੁਲਿਸ ਦਾ ਮੈਂ ਜਿਹੜਾ ਜੇ ਤੁਹਾਡੇ ਨਾਲ ਡਿਸਕਸ ਕਰਾਂ ਕਿ ਹੁਣ ਤੱਕ 205 ਅਕਿਊਜ਼ਡ ਜਿਹੜੇ ਫੜੇ ਗਏ ਆ ਆਰਮਜ਼ ਐਕਟ ਦੇ ਵਿੱਚ ਜੇ ਆਪਾਂ 2025 ਤੋਂ ਲੈ ਕੇ ਹੁਣ ਜਨਵਰੀ ਦਾ 22 ਤਰੀਕ ਹੈਗੀ ਹੈ ਜਾਂ 23 ਹੈ ਉਹਦੇ ਤੱਕ ਜੇ ਫਿਗਰ ਦੇਖ ਲਈਏ ਤੇ 205 ਅਕਿਊਜ਼ਡ ਅਸੀਂ ਫੜੇ 92 ਐਫ ਆਈ ਆਰਾਂ ਹੋਈਆਂ 256 ਪਿਸਟਲ ਆਪਾਂ ਹੁਣ ਤੱਕ ਫੜਿਆ ਜਿੱਚ 10 ਰਵਲਵਰ ਨੇ ਔਰ 2 ਰਾਈਫਲ 253 ਮੈਗਜ਼ੀਨ 453 ਕਾਰਤੂਸ ਤੇ 18 ਲੱਖ 75 ਹਜ਼ਾਰ ਹਵਾਲਾ ਜਾਂ ਗੈਂਗਸਟਰ ਮਨੀ ਜਿਹੜੀ ਹੈ ਉਹ ਬੜੀ ਸਿਗਨੀਫੀਕੈਂਟ ਰਿਕਵਰੀ ਹੈ ਔਰ ਜਿਹੜੀ ਆਰਗੇਨਾਈਜ਼ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਹਰੇਕ ਆਫੀਸਰ ਨੂੰ ਸਪੈਸ਼ਲ ਅਸੀਂ ਟਾਸ ਦਿੱਤੇ ਨੇ ਔਰ ਹਰੇਕ ਦੀ ਜਿਹੜੀ ਕਾਰਗੁਜ਼ਾਰੀ ਹੈ ਪੁਲਿਸ ਆਫੀਸਰ ਦੀ ਚਾਹੇ ਉਹ ਥਾਣਾ ਲੈਵਲ ਆ ਚਾਹੇ ਉਹ ਸਬਡਿਵੀਜ਼ਨ ਲੈਵਲ ਹੈ ਚਾਹੇ ਜ਼ੋਨਰ ਲੈਵਲ ਹੈ ਉਹਨੂੰ ਹਰੇਕ ਦੀ ਕਾਰਗੁਜ਼ਾਰੀ ਜਿਹੜੀ ਹੈ ਉਹਨੂੰ ਅਸੀਂ ਦੇਖ ਰਹੇ ਆਂ ਔਰ ਐਨਲਾਈਜ਼ ਕੀਤਾ ਜਾ ਰਿਹਾ ਕਿ ਕਿਹੜਾ ਪਰਫਾਰਮੈਂਸ ਕਿਸ ਤਰ੍ਹਾਂ ਦੀ ਹੈਗੀ ਹੈ ਤੇ ਇਹ ਪਰਫਾਰਮੈਂਸ ਬੇਸਡ ਵੀ ਹੈਗਾ ਗਵਰਨਮੈਂਟ ਵੱਲੋਂ ਸੋ ਮੈਨੂੰ ਉਮੀਦ ਹੈ ਕਿ ਇਹ ਦੇ ਆਉਣ ਨਾਲ ਜਿਹੜੀ ਇਹ ਆਪਰੇਸ਼ਨ ਜਿੱਦਾਂ ਚੱਲ ਰਿਹਾ ਹੈ ਇਹਦਾ ਬੜਾ ਅੱਛਾ ਇੰਪੈਕਟ ਹੋਏਗਾ ਔਨ ਗ੍ਰਾਊਂਡ ਔਰ ਜਿਹੜਾ ਕ੍ਰਿਮੀਨਲ 엘ਿਮੈਂਟਸ ਨੇ ਸਪੈਸ਼ਲੀ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਗੈਂਗਸਟਰ ਕ੍ਰਾਈਮ ਚ ਜਿਹੜੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਉੱਤੇ ਵੀ ਜਿਹੜਾ ਕਾਨੂੰਨ ਦਾ 56 ਜਿਹੜਾ ਉਹ ਕਸਿਆ ਜਾਏ ਜਿਦਾਂ ਇਹ ਤੁਸੀਂ ਜਦਨਗਰ ਦੇ ਵਿਰੋਧ ਵੀ ਚੱਲ ਰਿਹਾ ਫਿਰ ਇਹ ਵੀ ਡੈਂਕਸਟਰਾਂ ਵਾਲੀ ਮਹਿੰਮੇ ਜਾਰੀ ਰਹੇਗੀ ਤਾਂ ਪੁਲਿਸ ਮੈਨੇਜ ਕਰ ਲੇਗੀ ਮਤਲਬ ਕਹਿੰਦਾ ਲੱਗ ਕਿ ਜਿਸ ਤਰ੍ਹਾਂ ਤੁਹਾਡੇ ਲੈਵਲ ਤੇ ਤੁਸੀਂ ਸਾਰੇ ਅਪਰੇਸ਼ਨ ਲੀਡ ਕਰਦੇ ਹੋ ਸਾਰੋਂ ਨੀਵੇਂ ਨਾਲ ਫਿਰ ਇਹ ਥਾਣਾ ਲੈਵਲ ਤੇ ਫੋਰਸ ਕੋ ਮੈਨੇਜ ਹੋ ਜਾਏਗਾ ਨਹੀਂ ਨਹੀਂ ਮੈਨੇਜ ਨਹੀਂ ਇਹ ਤਾਂ ਸਪੈਸ਼ਲ ਆਪਰੇਸ਼ਨ ਸੀ ਨਾ 72 ਘੰਟੇ ਦਾ ਉਹ ਚ ਸਪੈਸ਼ਲ ਫੋਰਸ ਵੀ ਸਾਨੂੰ ਮਿਲੀ ਹੈ ਉਹ ਤਾਂ ਵਾਪਸ ਡੈਫੀਨਿਟਲੀ ਚਲੀ ਜਾਏਗੀ ਪਰ ਬੇਸਿਕਲੀ ਫੋਕਸ ਜਿਹੜਾ ਇਹਨਾਂ ਦੋਨੋਂ ਚੀਜ਼ਾਂ ਤੇ ਪਹਿਲਾਂ ਵੀ ਸੀ ਹੋਰ ਵੀ ਰਹੇਗਾ ਮੇਰਾ ਇਹ ਕਹਿਣ ਦਾ ਮਤਲਬ ਹੈ